ਦੱਖਣ ਏਸ਼ੀਆ ਖੇਤਰੀ ਸਹਿਯੋਗ ਸੰਗਠਨ ਸਾਰਕ ਦੇ ਜਨਰਲ ਸਕੱਤਰ ਮੁਹੰਮਦ ਗੁਲਾਮ ਸਰਵਰ ਭਾਰਤ ਦੀ ਆਪਣੀ ਪਹਿਲੀ 5 ਦਿਨਾਂ ਸਰਕਾਰੀ ਯਾਤਰਾ ਤੇ ਨਵੀਂ ਦਿੱਲੀ ਪਹੁੰਚੇ। ਵਿਦੇਸ਼ ਮੰਤਰਾਲਾ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਸੋਸ਼ਲ ਮੀਡੀਆ ਤੇ ਪਾਈ ਪੋਸਟ ਵਿੱਚ ਕਿਹਾ ਏ ਕਿ ਦੱਖਣ ਏਸ਼ੀਆ ਵਿੱਚ ਸਹਿਯੋਗ ਨੂੰ ਹੋਰ ਮਜ਼ਬੂਤ ਕਰਨ ਦਾ ਇਹ ਇੱਕ ਵਧੀਆ ਮੌਕਾ ਏ। ਭਾਰਤੀ ਪੁਲਾੜ ਖੋਜ ਸੰਗਠਨ ਇਸਰੋ ਨੇ ਐਡੀਟਿਵ ਨਿਰਮਾਣ ਤਕਨਾਲੋਜੀ ਰਾਹੀਂ ਬਣਾਏ ਗਏ ਨਵੇਂ ਤਰਲ ਰਾਕੇਟ ਇੰਜਣ ਦਾ ਸਫਲਤਾਪੂਰਵਕ ਪ੍ਰੀਖਣ ਕੀਤਾ। ਇਹ ਪ੍ਰੀਖਣ 9 ਮਈ ਨੂੰ ਤਾਮਿਲਨਾਡੂ ਵਿੱਚ ਮਹਿੰਦਰਗਿਰੀ ਵਿਖੇ ਇਸਰੋ ਪ੍ਰੋਪਲਸ਼ਨ ਕੰਪਲੈਕਸ ਵਿੱਚ ਕੀਤਾ ਗਿਆ। ਇਸ ਨਵੇਂ ਡਿਜ਼ਾਈਨ ਕੀਤੇ PS4 engine ਦੇ ਪੁਰਜ਼ਿਆਂ ਦੀ ਗਿਣਤੀ 14 ਤੋਂ ਘਟਾ ਕੇ ਸਿਰਫ ਇੱਕ ਕੀਤੀ ਗਈ ਏ ਅਤੇ 9 ਵੈਲਡਿੰਗ ਜੋੜਾਂ ਨੂੰ ਖਤਮ ਕਰ ਦਿੱਤਾ ਗਿਆ ਏ। ਇਹ ਪ੍ਰਤੀ ਇੰਜਣ ਕੱਚੇ ਮਾਲ ਦੀ ਵਰਤੋਂ ਦੀ ਬਚਤ ਕਰੇਗਾ ਅਤੇ ਮੈਟਲ ਪਾਊਡਰ ਦੀ ਵਰਤੋਂ ਨੂੰ ਵੀ 565 ਕਿਲੋ ਤੋਂ 13.7 ਕਿਲੋਗ੍ਰਾਮ ਤੱਕ ਘਟਾਵੇਗਾ। ਉਤਪਾਦਨ ਦਾ ਸਮਾਂ ਵੀ 60% ਘਟ ਜਾਵੇਗਾ। ਇਸਰੋ ਇਸ PSR engine ਨੂੰ ਨਿਯਮਤ ਤੌਰ ਤੇ PSLV programme ਵਿੱਚ ਸ਼ਾਮਲ ਕਰਨ ਦੀ ਯੋਜਨਾ ਬਣਾ ਰਿਹਾ ਹੈ। ਇਸ ਨਾਲ ਭਾਰਤ ਦੇ ਪੁਲਾੜ ਪ੍ਰੋਗਰਾਮ ਦੀ ਉੱਨਤ 3D ਨਿਰਮਾਣ ਤਕਨਾਲੋਜੀ ਦੇ ਨਵੇਂ ਯੁੱਗ ਦੀ ਸ਼ੁਰੂਆਤ ਹੋਵੇਗੀ।